Guru Tegh Bahadur ji ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਦੇ ਉੱਪਰ news eighteen Punjab ਦੇ ਵੱਲੋਂ ਮਿਸ਼ਨ CLEAN ਦੀ ਸ਼ੁਰੂਆਤ ਕੀਤੀ ਹੋਈ ਆ। ਅਸੀਂ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੀ ਤਸਵੀਰ ਦਿਖਾ ਰਹੇ ਹਾਂ। ਪੂਰੇ ਲੋਕ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਆਪਣੇ ਘਰ ਦੀ, ਆਪਣੇ ਪਿੰਡਾਂ ਦੀ, ਆਪਣੇ ਸ਼ਹਿਰਾਂ ਦੀ, ਗਲੀਆਂ ਦੀ, ਮੁਹੱਲਿਆਂ ਦੀ ਸਫਾਈ ਕਰ ਰਹੇ ਨੇ। ਇਸ ਵਕਤ ਅਸੀਂ ਸੰਗਰੂਰ ਦੇ ਪਿੰਡ ਉੱਪਲੀ ਦੇ ਵਿੱਚ ਆ, ਜਿੱਥੇ ਕਿ ਕਲੱਬ ਦੇ ਮੈਂਬਰ, ਪੰਚਾਇਤ, ਪੂਰਾ ਪਿੰਡ ਇਕੱਠੇ ਹੋ ਕੇ ਕਿਤੇ ਨਾ ਕਿਤੇ ਇਹ ਸ਼ਹੀਦੀ ਸਮਾਗਮ ਨੂੰ ਲੈ ਕੇ ਆਪਣੇ ਪਿੰਡ ਦੀ ਸਫਾਈ ਕਰ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੁਦ ਪੰਚਾਇਤ ਮੈਂਬਰ, ਖੁਦ ਸਰਪੰਚ ਇਸ ਮੁਹਿੰਮ ਦਾ ਹਿੱਸਾ ਬਣੇ ਨੇ। ਪਿੰਡ ਦੇ ਜਿਹੜੇ ਕਲੱਬ ਹੈਗੇ ਨੇ, ਜਿਹੜੇ ਬਜ਼ੁਰਗ ਹੈਗੇ ਨੇ, ਹਰ ਇੱਕ ਜਿਹੜਾ ਲੋਕ ਹੈਗੇ ਨੇ ਪੂਰੇ ਪਿੰਡ ਦੇ ਹੱਥਾਂ ਦੇ ਵਿੱਚ ਕਹੀਆਂ ਨੇ, ਹੱਥਾਂ ਦੇ ਵਿੱਚ ਝਾੜੂ ਨੇ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਪਿੰਡ ਦੇ ਨੌਜਵਾਨ ਸਰਪੰਚ ਦੇ ਨਾਲ ਗੱਲਬਾਤ ਕਰਦੇ ਹਾਂ, ਜਿਹੜਾ ਖੁਦ ਇਸ ਸਫਾਈ ਦਾ ਹਿੱਸਾ ਬਣੇ ਹੋਏ ਨੇ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਪੂਰਾ ਪੰਜਾਬ ਇਸ ਵਕਤ ਸ਼ਹੀਦੀ ਸਮਾਗਮ ਦੀਆਂ ਤਿਆਰੀਆਂ ਕਰ ਰਿਹਾ, ਤਾਂ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਹੋਇਆ?
ਸਭ ਤੋਂ ਪਹਿਲਾਂ ਇਹ ਸਤਿ ਸ੍ਰੀ ਅਕਾਲ। ਮੈਂ ਸਰਪੰਚ ਜਗੀਰ ਸਿੰਘ, ਪਿੰਡ ਉੱਪਲੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸਾਲੇ ਨੂੰ ਲੈ ਕੇ ਪਿੰਡ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਪਿੰਡ ਦੇ ਜਿਹੜੇ ਆਪਣੇ ਯੂਥ ਦੇ ਯੂਥ ਕਲੱਬ ਦੇ ਨੌਜਵਾਨ ਨੇ, ਉਹ ਲੱਗੇ ਹੋਏ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਬਾਕੀ ਸਾਡੀ ਸਾਰੀ ਪੰਚਾਇਤ ਨਾਲ ਆ, ਕੁਛ ਪਿੰਡ ਚੋਂ ਬੀਬੀਆਂ ਨੇ।
ਚਲੇ ਜਾਓ।
ਉਹ ਅਸੀਂ ਸਫਾਈ ਸਫਾਈ ਅਭਿਆਨ ਸ਼ੁਰੂ ਕਰ ਕੀਤਾ ਹੋਇਆ ਹੈਗਾ। ਅੱਜ ਪਹਿਲਾ ਦਿਨ ਹੀ ਆ, ਸਾਰੇ ਪਿੰਡ 'ਚ ਹੀ ਸਫਾਈ ਕਰਾਂਗੇ।
ਤੇ ਕਿੰਨੇ ਦਿਨ ਲੱਗ ਜਾਣਗੇ? ਤੁਹਾਡੇ ਪਿੰਡ ਦੀ ਕਿੰਨੀ ਕੁ ਵੋਟ ਹੈਗੀ ਹੈ ਤੇ ਕਿੰਨਾ ਕੁ ਲੋਕਾਂ 'ਚ ਉਤਸ਼ਾਹ ਹੈਗਾ?
ਵੋਟ ਬੱਤੀ ਤੇਤੀ ਸੌ ਵੋਟ ਹੈਗੀ ਆ ਜੀ ਪਿੰਡ 'ਚ, ਤਕਰੀਬਨ ਤਿੰਨ ਕੁ ਦਿਨ ਲੱਗ ਜਾਣਗੇ ਸਾਰੇ ਪਿੰਡ ਦੀ।
ਸਾਰੇ ਪਿੰਡ ਦੀ ਸਫਾਈ ਕਰਨੀ ਹੈ।
ਹਾਂ ਜੀ ਹਾਂ, ਅਸੀਂ ਪਹਿਲਾਂ ਵੀ ਜਦ ਸਾਡੀ ਪੰਚਾਇਤ ਬਣੀ ਆ, ਅਸੀਂ ਸਾਰੇ ਪਿੰਡ ਦੀ ਪਹਿਲਾਂ ਸਫਾਈ ਕਰਵਾਈ ਆ, ਉਹ ਤੋਂ ਬਾਅਦ ਕੋਈ ਕਾਰਜ ਸ਼ੁਰੂ ਕਰਿਆ ਗਾ। ਉਸੇ ਲੜੀ ਨੂੰ ਮੁੱਖ ਰੱਖਦੇ ਹੋਏ ਹੁਣ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸ਼ਤਾਬਦੀ ਦੇ ਉਹਨੂੰ ਮੁੱਖ ਰੱਖਦੇ ਹੋਏ ਪਿੰਡ ਦੀ ਸਫਾਈ ਸ਼ੁਰੂ ਕੀਤੀ ਹੈ।
ਤਾਂ ਇੱਧਰ ਮੈਂਬਰ ਸਾਹਿਬ ਸਾਰੇ ਆਪਣੇ ਹੱਥਾਂ ਦੇ ਵਿੱਚ ਝਾੜੂ ਫੜੇ ਹੋਏ ਨੇ, ਹਰ ਇੱਕ ਕੋਈ ਇਸ ਮੁਹਿੰਮ ਦਾ ਹਿੱਸਾ ਬਣਿਆ ਹੋਇਆ। ਬਾਈ ਜੀ, ਕਿਵੇਂ ਦੇਖਦੇ ਹੋ, ਕੀ ਕੀ ਤਿਆਰੀ ਹੈ, ਕਿੰਨਾ ਸਮਾਂ ਲੱਗ ਜਾਊਗਾ?
ਬਾਈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਹੈ, ਉਹਨੂੰ ਮਨਾਇਆ ਜਾ ਰਿਹਾ, ਜੋ ਜਿੱਥੇ ਕਿ ਪੰਜਾਬ ਸਰਕਾਰ ਵੀ ਬਹੁਤ ਜ਼ਿਆਦਾ, ਜਿਵੇਂ ਕਿ ਆਪਾਂ ਦੇਖਦੇ ਕਿ ਅਨੰਦਪੁਰ ਸਾਹਿਬ ਜਿਹੜੀ ਉਹਨਾਂ ਨੇ ਸਭਾ ਲਾਉਣੀ ਆ, ਉਹਦੇ ਸੰਬੰਧ ਦੇ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਅਤੇ ਅਸੀਂ ਵੀ ਆਪਣੇ ਪਿੰਡ ਦੇ ਵਿੱਚ ਉਪਰਾਲਾ ਕੀਤਾ ਹੈ। ਨਗਰ ਪੰਚਾਇਤ, ਸਮੁੱਚੇ ਨਗਰ ਨੇ, ਕਲੱਬ ਹੋ ਗਿਆ, ਯੂਥ ਕਲੱਬ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਰਿਆਂ ਨੇ ਅਸੀਂ ਵੀ ਜਿਹੜਾ ਸਫਾਈ ਅਭਿਆਨ ਸ਼ੁਰੂ ਕੀਤਾ, ਜਿਹਦੇ 'ਚ ਕਿ ਅਸੀਂ ਸਾਰੇ ਪਿੰਡ ਦੀ ਜਿਹੜੀ ਆ ਉਹ ਸਫਾਈ ਕਰਾਂਗੇ। ਅਤੇ ਇੱਕ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਇਹ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਆ। ਇਹ ਵੀ ਇੱਕ ਅਸੀਂ ਜ਼ਰੂਰ ਸੁਨੇਹਾ ਦੇਣਾ ਚਾਹਾਂਗੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਹੈ ਇਹ ਸ਼ਹੀਦੀ ਕੀਤੀ ਸੀ, ਜਿਹੜੀ ਸਮੁੱਚੀ ਮਾਨਵਤਾ ਦੇ ਲਈ ਜਿਹੜੀ ਇਹ ਸ਼ਹੀਦੀ ਆ ਉਹ ਦਿੱਤੀ ਗਈ ਆ। ਸੋ ਇਸ ਦੇ ਤਹਿਤ ਅਸੀਂ ਜਿੰਨਾ ਕੁ ਵੀ ਸੁਨੇਹਾ ਦੇ ਸਕਦੇ ਹਾਂ, ਉਹ ਸੁਨੇਹਾ ਵੀ ਜਿਹੜਾ ਹੈ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਪਿੰਡ ਦੇ ਵਿੱਚ ਜਿਹੜੀ ਸਫਾਈ ਹੈ ਉਹ ਵੀ ਕਰ ਰਹੇ ਹਾਂ। ਅਤੇ ਬਹੁਤ ਵਧੀਆ ਸਾਨੂੰ ਜਿਹੜਾ ਸਾਥ ਹੈ ਨਗਰ ਨਿਵਾਸੀਆਂ ਦਾ, ਪੂਰੀ ਪੰਚਾਇਤ ਸਾਡੀ ਨਾਲ ਲੱਗੀ ਹੋਈ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਾਲ ਲੱਗੀ ਹੋਈ ਆ ਤੇ ਜਿਹੜੇ ਯੂਥ ਕਲੱਬ ਨੇ ਉਹ ਵੀ ਪੂਰਾ ਸਾਥ ਦੇ ਰਹੇ ਨੇ।
ਬਿਲਕੁਲ, ਬਜ਼ੁਰਗ ਵੀ ਨਾਲ ਨੇ। ਸਰ, ਤੁਹਾਡਾ ਕੀ ਨਾਮ ਹੈ ਜਨਾਬ ਜੀ?
ਸਰਦਾਰ ਅਵਤਾਰ ਸਿੰਘ ਜੀ ਪੰਚ।
ਪੰਚ ਸਾਹਿਬ, ਤੁਸੀਂ ਵੀ ਸਾਰਾ ਪਿੰਡ ਇਸ ਮੁਹਿੰਮ ਦੇ ਵਿੱਚ ਜੁੜਿਆ ਹੋਇਆ।
ਇਹ ਸਾਡਾ ਜਿੰਨੀ ਸਾਡੇ ਸੰਸਥਾ ਬਣੀਆਂ ਨੇ ਸਾਡੇ ਪਿੰਡ ਦੀਆਂ, ਸਾਰੀਆਂ ਸੰਸਥਾ ਸਾਡੇ ਨਾਲ ਨੇ। ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਮੁੰਡੇ ਦਾ ਕਲੱਬ ਯੂਥ ਕਲੱਬ ਵਾਲੇ ਨੇ, ਸੰਤ ਬਾਬਾ ਅਤਰ ਸਿੰਘ ਜੀ ਕਮੇਟੀ, ਸਾਡੇ ਬਾਬਾ ਜਿੰਨੇ ਵੀ ਸਾਡੇ ਸੰਸਥਾ ਬਣੇ ਸਾਡੇ ਸਾਡੇ ਨਾਲ ਚੱਲ ਕੇ ਪੰਚਾਇਤ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਾ ਕੰਮ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਤੇ ਸ਼ਹੀਦੀ ਦਿਹਾੜੇ ਤੇ ਬਹੁਤ ਵਧੀਆ ਉਪਰਾਲੇ ਨਾਲ ਸਾਡੇ ਪਿੰਡ ਦੀ ਸਫਾਈ ਹੋ ਰਹੀ ਹੈ।
ਪ੍ਰਧਾਨ ਜੀ, ਪਹਿਲਾਂ ਸਫਾਈ ਕਰੋਗੇ, ਬਾਅਦ ਦੇ ਵਿੱਚ ਕੀ ਪ੍ਰੋਗਰਾਮ ਹੋਣਗੇ ਤੁਹਾਡੇ ਵੱਲੋਂ?
ਸਾਰਾ।
ਬਾਅਦ ਸਾਰੇ ਪ੍ਰੋਗਰਾਮ ਕਰਾਂਗੇ। ਕਿੰਨੇ ਇੱਕ ਪੰਚਾਇਤ ਕਹਿਣਗੇ ਜੀ, ਪੰਚਾਇਤ ਦੇ ਨਾਲ ਆ ਜੀ ਅਸੀਂ ਗੁਰਦੁਆਰਾ ਸਾਹਿਬ ਦੇ।
ਪੂਰਾ ਪਿੰਡ ਇਕੱਠਾ, ਪੰਚਾਇਤ, ਕਲੱਬ।
ਸਾਰਾ ਪਿੰਡ ਇਕੱਠਾ ਹੀ। ਹਾਂ, ਅਸੀਂ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਆ ਜੀ, ਮੈਂ ਪੂਰਾ ਸਿੰਘ ਪ੍ਰਧਾਨ ਆ ਜੀ।
ਠੀਕ ਹੈ ਜੀ।
ਅਸੀਂ ਇਹਨਾਂ ਦੇ ਨਾਲ ਆ, ਕਿਵੇਂ ਇਹ ਕਹਿਣਗੇ ਅਸੀਂ ਉਹਨਾਂ ਦੇ ਨਾਲ ਤਿਆਰ ਆ ਜੀ। ਸਾਰਾ ਕਿਹੜਾ ਇਹਨਾਂ ਦਾ ਪ੍ਰੋਗਰਾਮ ਆ, ਉਹ ਅਸੀਂ ਇਹਦੇ ਨਾਲ ਮੁਕਤਾਵਾਂਗੇ ਜੀ ਸਾਰਾ।
ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਲਖਵੀਰ ਕੌਰ, ਪੰਚ ਜੀ, ਪਿੰਡ ਉੱਪਲੀ।
ਕਿਵੇਂ ਦੇਖਦੇ ਹੋ, ਸਰਪੰਚਾਂ ਦੇ ਹੱਥਾਂ 'ਚ ਝਾੜੂ ਨੇ, ਤੁਸੀਂ ਪੰਚੋ, ਤੁਹਾਡੇ ਹੱਥਾਂ 'ਚ ਝਾੜੂ ਨੇ, ਤਾਂ ਸਾਰੇ ਜਿਹੜੇ ਲੱਗੇ ਹੋਏ ਆ?
ਹਾਂਜੀ, ਅਸੀਂ ਜੋ ਬਾਬਾ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਪ੍ਰੋਗਰਾਮ ਆ, ਸ਼ਹੀਦੀ ਦਿਹਾੜਾ, ਇੱਥੇ ਬਹੁਤ ਤਨ ਮਨ ਨਾਲ ਸੇਵਾ ਕਰ ਰਹੇ ਹਾਂ, ਕਰਦੇ ਰਵਾਂਗੇ। ਜਿੱਥੇ ਜਿੱਥੇ ਵੀ ਡਿਊਟੀਆਂ ਲੱਗਣਗੀਆਂ ਨਿਭਾਉਂਦੇ ਰਵਾਂਗੇ।
ਤਾਂ ਬਿਲਕੁਲ ਮਿਸ਼ਨ ਕਲੀਨ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਨਿਊਜ਼ ਅਠਾਰਾਂ ਪੂਰੇ ਪੰਜਾਬ ਦੇ ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਦੀ ਤੁਹਾਨੂੰ ਤਸਵੀਰ ਦਿਖਾ ਰਿਹਾ। ਤਾਂ ਪਿੰਡ ਉੱਪਲੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਆਪਣੇ ਇਤਿਹਾਸ ਨੂੰ ਲੈ ਕੇ, ਆਪਣੇ ਗੁਰੂਆਂ ਨੂੰ ਲੈ ਕੇ, ਤੇ ਹੁਣ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਪਿੰਡ ਉੱਪਲੀ ਦੇ ਜਿਹੜੇ ਲੋਕ ਹੈਗੇ ਨੇ, ਇਹ ਲਗਾਤਾਰ ਤਿੰਨ ਦਿਨ ਇਸੇ ਤਰੀਕੇ ਨਾਲ ਸੇਵਾ ਕਰਨਗੇ, ਪੂਰੇ ਪਿੰਡ ਨੂੰ ਸਾਫ਼ ਬਣਾਉਣਗੇ, ਤਾਂ ਜੋ ਅਗਰ ਕੋਈ ਬਾਹਰੋਂ ਪਤਵੰਤ ਸੰਜੜ ਇਹਨਾਂ ਦੇ ਪਿੰਡ ਆਉਂਦਾ ਤਾਂ ਪਿੰਡ ਜਿਹੜਾ ਹੈਗਾ ਸਾਫ਼ ਸੁਥਰਾ ਦਿਖਾਈ ਦੇਵੇ। ਚਰਨਜੀਤ ਕੌਸ਼ਲ, ਸੰਗਰੂਰ ਦੇ ਪਿੰਡ ਉੱਪਲੀ ਤੋਂ news18 Punjab.
ਨੌਵੀਂ।